ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਲੰਧਰ ਦੇ ਵਿੱਚ ਇੱਕ ਐਡਵੋਕੇਟ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ। ਦੱਸ ਦਈਏ ਕਿ ਘਰ ਦੇ ਅੰਦਰੋਂ ਹੀ ਲਾਸ਼ ਬਰਾਮਦ ਹੋਈ ਹੈ। ਦੇਖ ਸਕਦੇ ਹੋ ਸਮਰਥਕਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਘਰ ਦੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ ਪੁਲਿਸ ਦੇ ਖਿਲਾਫ ਵੀ ਦੇਖ ਸਕਦੇ ਹੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਦੱਸਿਆ ਜਾਂਦਾ ਹੈ ਕਿ ਜਿਹੜੇ ਲੋਕ ਉੱਥੇ ਮੌਜੂਦ ਸੀਗੇ ਕਿ ਉਹ ਗੁਆਂਢੀ ਦੇ ਘਰੇ ਗਏ ਸੀ ਤੇ ਉਦੋਂ ਹੀ ਅਚਾਨਕ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਸ ਦੁਨੀਆ ਦੇ ਵਿੱਚ ਐਡਵੋਕੇਟ ਨਹੀਂ ਰਹੇ। ਦੱਸ ਦਈਏ ਕਿ ਬੇਹੱਦ ਵੱਡੀ ਖਬਰ ਹੈ। All India Sikh Student Federation ਦੇ ਸੂਬਾ ਪ੍ਰਧਾਨ ਸੀ, ਜਿਨ੍ਹਾਂ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਜਲੰਧਰ ਦੇ ਵਿੱਚ All India Sikh Student Federation ਦੇ ਸੂਬਾ ਪ੍ਰਧਾਨ ਐਡਵੋਕੇਟ ਪਰਮਿੰਦਰ ਸਿੰਘ ਢਿੰਗਰਾ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ। ਉਹਨਾਂ ਦੀ ਲਾਸ਼ ਘਰ ਦੇ ਅੰਦਰੋਂ ਹੀ ਬਰਾਮਦ ਹੋਈ ਹੈ ਤੇ ਪਰਮਿੰਦਰ ਢਿੰਗਰਾ ਦੀ ਮੌਤ ਦਾ ਪਤਾ ਲੱਗਣ ਤੇ ਫੈਡਰੇਸ਼ਨ ਦੇ ਆਗੂ ਘਰ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਟੀਮ ਵੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਘਰ ਨੂੰ ਪੂਰੀ ਤਰੀਕੇ ਦੇ ਨਾਲ ਸੀਲ ਕਰ ਦਿੱਤਾ ਜਾਂਦਾ ਹੈ। ਮੌਕੇ ਤੇ ਪਹੁੰਚੀਆਂ ਸਿੱਖ ਜਥੇਬੰਦੀਆਂ ਦੇ ਵੱਲੋਂ ਹੁਣ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ ਆਖਿਰਕਾਰ ਗੋਲੀ ਚੱਲੀ ਤਾਂ ਚੱਲੀ ਕਿੱਦਾਂ, ਜਦੋਂ ਗੋਲੀ ਚੱਲੀ ਤਾਂ ਉਹਨਾਂ ਦੇ ਆਲੇ ਦੁਆਲੇ ਕੌਣ ਮੌਜੂਦ ਸੀ, ਕਿਸ ਤਰੀਕੇ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ। ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਪੁਲਿਸ ਭਾਵੇਂ ਸਮੇਂ ਸਿਰ ਪਹੁੰਚ ਗਈ, ਪਰ ਉਹਨਾਂ ਨੂੰ ਮੌਕੇ ਸਿਰ ਹਸਪਤਾਲ ਨਹੀਂ ਲਿਜਾਇਆ ਗਿਆ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ। ਇਹ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਮੌਕੇ ਦੀਆਂ ਤਸਵੀਰਾਂ ਜਲੰਧਰ ਤੋਂ ਦੇਖ ਸਕਦੇ ਹੋ, ਬੇਹੱਦ ਵੱਡੀ ਖਬਰ ਹੈ। ਲਗਾਤਾਰ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਤਾੜ-ਤਾੜ ਗੋਲੀਆਂ ਚੱਲਣ ਦਾ ਮਾਮਲਾ ਸੀਗਾ, ਪਰ ਹੁਣ ਇਹ ਗੋਲੀ ਕਿੰਜ ਚੱਲੀ, ਘਰ ਦੇ ਅੰਦਰ ਚੱਲੀ, ਕੀ ਉਹਨਾਂ ਦਾ ਗੁਆਂਢੀਆਂ ਦੇ ਨਾਲ ਕੋਈ ਰੌਲਾ ਸੀ? ਕਿਉਂਕਿ ਉਹ ਕਿਹਾ ਜਾਂਦਾ ਹੈ ਕਿ ਉਹ ਗੁਆਂਢੀਆਂ ਦੇ ਘਰੇ ਗਏ ਸੀ ਤੇ ਉਸ ਤੋਂ ਬਾਅਦ ਹੀ ਦੱਸ ਦਈਏ ਕਿ ਗੋਲੀ ਚੱਲਦੀ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਦੱਸ ਦਈਏ ਕਿ ਜਲੰਧਰ ਦੇ 120 ਫੁੱਟਾ ਰੋਡ ਦੇ ਉੱਤੇ ਗਰੋਵਰ ਕਲੋਨੀ ਦੇ ਵਿੱਚ ਦੱਸ ਦਈਏ ਕਿ ਫਾਇਰਿੰਗ ਹੁੰਦੀ ਹੈ ਤੇ All India Sikh Student Federation ਦੇ ਜਿਹੜੇ ਪ੍ਰਧਾਨ ਸੀਗੇ ਪਰਮਿੰਦਰ ਸਿੰਘ ਢਿੰਗਰਾ, ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ। ਜਾਣਕਾਰੀ ਦੇ ਮੁਤਾਬਕ ਗੁਆਂਢੀਆਂ ਦੇ ਘਰੇ ਵਿਵਾਦ ਤੋਂ ਬਾਅਦ ਇਹ ਅਚਾਨਕ ਗੋਲੀ ਚੱਲਦੀ ਹੈ। ਹਾਲਾਂਕਿ ਹਲੇ ਕੋਈ ਪੁਸ਼ਟੀ ਜਾਣਕਾਰੀ ਨਹੀਂ ਦਿੱਤੀ ਗਈ ਹੈ, ਅਧਿਕਾਰਿਤ ਤੌਰ ਤੇ ਪੁਸ਼ਟੀ ਨਹੀਂ ਹੈ ਕਿ ਗੁਆਂਢੀਆਂ ਦੇ ਘਰੇ ਕਿਸ ਕਰਕੇ ਗਏ ਸੀ ਜਾਂ ਉੱਥੇ ਹੀ ਗੋਲੀ ਚੱਲੀ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਉਹਨਾਂ ਦੀ ਜਿਹੜੀ ਗੋਲੀ ਹੈ ਉਹ ਉਹਨਾਂ ਦੀ ਲੱਤ ਵਿੱਚ ਲੱਗਦੀ ਹੈ, ਖੂਨ ਇੰਨਾ ਵਗ ਜਾਂਦਾ ਹੈ ਕਿ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਹ ਕਾਰਨ ਉਹਨਾਂ ਦੀ ਮੌਤ ਦਾ ਦੱਸਿਆ ਜਾ ਰਿਹਾ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਕ ਲੋਕਾਂ ਦੇ ਵੱਲੋਂ ਜਿਹੜੇ ਆਰੋਪ ਲਗਾਏ ਜਾ ਰਹੇ ਨੇ ਕਿ ਗੋਲੀ ਲੱਗਣ ਤੋਂ ਬਾਅਦ ਹਸਪਤਾਲ ਨਹੀਂ ਲੈ ਕੇ ਜਾਇਆ ਗਿਆ, ਜਿਸ ਦੇ ਚਲਦੇ ਜਿਹੜਾ ਖੂਨ ਸੀ ਉਹਨਾਂ ਦੇ ਸਰੀਰ ਦੇ ਵਿੱਚੋਂ ਬਹੁਤ ਜ਼ਿਆਦਾ ਵਗ ਗਿਆ ਤੇ ਇਸ ਦੇ ਕਰਕੇ ਉਹਨਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਮੌਕੇ ਤੇ ਜਿਹੜੇ ਪ੍ਰਤੱਖਦਰਸ਼ੀ ਸੀ, ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਦੇਖ ਸਕਦੇ ਹੋ ਜ਼ਰੂਰ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਲੋਕਾਂ ਦੇ ਵੱਲੋਂ ਵੀ ਕੀਤੀ ਜਾ ਰਹੀ ਤੇ ਪੁਲਿਸ ਵੱਲੋਂ ਵੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਘਰ ਨੂੰ ਪੂਰੀ ਤਰੀਕੇ ਦੇ ਨਾਲ ਸੀਲ ਕਰ ਦਿੱਤਾ ਗਿਆ। ਤਾਂ ਬੇਹੱਦ ਵੱਡੀ ਖਬਰ ਹੈ, ਗੋਲੀ ਚੱਲਣ ਦੇ ਨਾਲ ਇੱਕ ਬੇਹੱਦ ਵੱਡਾ ਦੇਖ ਸਕਦੇ ਹੋ ਕਿ ਵਾਰਦਾਤ ਕਹਿ ਸਕਦੇ ਹੋ ਉਸ ਨੂੰ ਜਾਂ ਘਟਨਾ ਕਹਿ ਸਕਦੇ ਹੋ, ਇਹ ਹਲੇ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ, ਪਰ ਗੋਲੀ ਜ਼ਰੂਰ ਚੱਲੀ ਹੈ। ਇਹ ਵੱਡਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਇਸ ਗੋਲੀ ਚੱਲਣ ਦੇ ਦੌਰਾਨ All India Sikh Student Federation ਦੇ ਸੂਬਾ ਪ੍ਰਧਾਨ, ਦੱਸ ਦਈਏ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ। ਐਡਵੋਕੇਟ ਸੀਗੇ ਸੂਬਾ ਪ੍ਰਧਾਨ ਐਡਵੋਕੇਟ ਪਰਮਿੰਦਰ ਸਿੰਘ ਢਿੰਗਰਾ, ਜਿਨ੍ਹਾਂ ਦਾ ਨਾਮ ਸੀਗਾ, ਤੇ ਗੋਲੀ ਲੱਗਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ।
All India Sikh Student Federation ਦੇ ਪ੍ਰਧਾਨ ਪਰਮਿੰਦਰ ਸਿੰਘ ਢਿੰਗਰਾ, ਜਿਨ੍ਹਾਂ ਨੂੰ ਅੱਜ ਗੋਲੀ ਮਾਰ ਦਿੱਤੀ ਗਈ ਹੈ, ਉਹ ਬੜੀ ਕਨਸਪੀਰੇਸੀ ਦੇ ਨਾਲ ਉਸ ਨੌਜਵਾਨ ਹੀਰੋ ਨੂੰ ਇਹਨਾਂ ਨੇ ਐਲੀਮੀਨੇਟ ਕੀਤਾ ਆ। ਜਦ ਗੋਲੀ ਵੱਜੀ ਸੀ, ਉਹ ਇੰਜਰ ਹੋਇਆ, 3 ਘੰਟੇ ਹੋ ਗਏ, ਅਜੇ ਤੱਕ ਪੁਲਿਸ ਉਹਨੂੰ ਹਸਪੀਟਲ ਨਹੀਂ ਲੈ ਕੇ ਗਈ।
ਥੱਲੇ ਕਰ ਮਾਈਕ ਥੋੜਾ।
ਇਹਦੇ ਤੇ ਪੁਲਿਸ ਦੀ ਮਿਲੀ ਭੁਗਤ ਉਸ ਨੂੰ ਐਲੀਮੀਨੇਟ ਕਰਨ ਦੇ ਵਿੱਚ ਸਾਹਮਣੇ ਆਉਂਦੀ ਹੈ। ਨਹੀਂ ਤਾਂ ਕਿਸੇ ਦੇ ਵੀ ਚੋਟ, ਮਾੜੀ ਜਿਹੀ ਚੋਟ ਵੀ ਆ ਜਾਏ, ਸਭ ਤੋਂ ਪਹਿਲਾਂ ਉਹਨੂੰ ਹਸਪਤਾਲ ਲਿਜਾਇਆ ਜਾਂਦਾ, ਜਿਹਨੂੰ ਕਿ 3 ਘੰਟੇ ਗੋਲੀ ਵੱਜੀ ਨੂੰ ਹੋ ਗਏ, ਅਜੇ ਤੱਕ ਹਸਪਤਾਲ ਕੋਈ ਨਹੀਂ ਲੈ ਕੇ ਗਿਆ।
ਨਹੀਂ, ਇਸ ਵੇਲੇ ਆਪਣੇ ਗੋਲੀ ਕਿੱਥੇ ਲੱਗੀ ਹੈ ਤੇ ਇਸ ਵੇਲੇ ਕੰਡੀਸ਼ਨ ਵਗੈਰਾ?
ਇਹ ਗੋਲੀ ਜਿਹੜੀ ਉਹਦੇ ਲੱਗੀ, ਬਾਹਰੋਂ ਅਫਵਾਹ ਇਹ ਹੈਗੀ ਹੈ ਕਿ ਉਹਦੀ ਲੱਤ 'ਚ ਗੋਲੀ ਵੱਜੀ ਸੀਗੀ, ਪਰ ਜੇ ਲੱਤ 'ਚ ਗੋਲੀ ਵੱਜੀ ਸੀ, ਉਹਨੂੰ ਹਸਪਤਾਲ ਲੈ ਕੇ ਜਾਣਾ ਪੁਲਿਸ ਦਾ ਕੰਮ ਬਣਦਾ, ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਪੁਲਿਸ ਆ ਚੁੱਕੀ ਸੀਗੀ ਔਰ ਪੁਲਿਸ ਨੇ
ਕਿੰਨੇ ਵਜੇ ਦਾ ਐਗਜ਼ੈਕਟ ਵਾਕਿਆ ਹੈਗਾ ਜੀ?
ਇਹ ਸਾਨੂੰ ਹੁਣ ਤੋਂ 2 ਘੰਟੇ ਪਹਿਲਾਂ, 1.5 ਘੰਟਾ ਪਹਿਲਾਂ ਸਾਨੂੰ ਇਹ ਇਨਫੋਰਮੇਸ਼ਨ ਕਚਹਿਰੀ 'ਚ ਮਿਲੀ ਸੀ। ਅਸੀਂ ਉਸੇ ਵੇਲੇ 15-20 ਮਿੰਟਾਂ 'ਚ ਅਸੀਂ ਪਹੁੰਚ ਗਏ ਸੀ ਇੱਥੇ, ਤੇ ਆਉਂਦਿਆਂ ਨੂੰ ਪੁਲਿਸ ਨੇ ਬਾਹਰੋਂ ਜਿੰਦਾ ਲਾਇਆ ਹੋਇਆ ਸੀਗਾ।
ਹੂੰ ਹੂੰ
ਇਹ ਸਾਡੇ ਕੁਝ ਵਕੀਲ ਸਾਹਿਬ ਸੀਗੇ, ਕੁਝ ਫੈਡਰੇਸ਼ਨ ਦੇ ਬੰਦੇ ਸੀ, ਜਿਨ੍ਹਾਂ ਨੇ ਜ਼ੋਰ ਪਾਇਆ ਤੇ ਇਹਨਾਂ ਬਾਹਰਲਾ ਗੇਟ ਤੱਕ ਲਾਇਆ, ਪਰ ਪੁਲਿਸ ਅਜੇ ਵੀ ਕਹਿੰਦੀ ਆ ਅੱਧੇ ਘੰਟੇ ਬਾਅਦ ਅਸੀਂ ਤੁਹਾਨੂੰ ਕੁਝ ਦੱਸਾਂਗੇ।
ਹੂੰ
ਸਾਨੂੰ ਅਜੇ ਵੀ ਕੁਝ ਨਹੀਂ ਦੱਸ ਰਹੇ।
ਉਹਨਾਂ ਜਿਹੜੀ ਡੈਥ ਦੀ ਇਨਫੋਰਮੇਸ਼ਨ ਵਗੈਰਾ ਆ ਰਹੀ ਸੀਗੀ ਆਪਣੇ, ਉਹ ਚੀਜ਼ ਕਨਫਰਮ?
ਹਾਂਜੀ, ਜੇ ਉਹਦੀ ਨਬਜ ਵੀ ਚੱਲਦੀ ਹੁੰਦੀ ਤਾਂ ਉਹ ਹਸਪਤਾਲ ਹੋਣਾ ਚਾਹੀਦਾ ਸੀ। 3 ਘੰਟੇ ਗੋਲੀ ਵੱਜਣ ਤੋਂ ਬਾਅਦ ਜੇ ਇੱਥੇ ਆ, ਤੇ ਇਹਦਾ ਮਤਲਬ ਸਾਨੂੰ ਡਾਊਟ ਹੈ ਕਿ ਉਹ he is no more in the world.
ਤੇ ਜਿਹੜੀ ਜਿਹਨਾਂ ਨੇ ਮਾਰੀ ਹੈਗੀ, ਉਹ ਕੌਣ ਹੈ? ਕਿ ਆਪਣੇ ਕੋਈ ਪੁਰਾਣੀ ਰਾਈਵਲਰੀ ਹੈ ਜਾਂ ਕੀ?
ਉਸ ਉਹਦੇ ਉਹ ਪੁਲਿਸ ਦੀ ਹਿਰਾਸਤ 'ਚ ਆ ਬੰਦਾ ਜਿਹਨੇ ਗੋਲੀ ਮਾਰੀ ਆ।
ਕੌਣ ਹੈਗੇ ਨੇ ਉਹ?
ਪਤਾ ਨਹੀਂ ਕੌਣ ਆ, ਪੁਲਿਸ ਦੱਸੂਗੀ। ਉਹ ਅੱਧਾ ਘੰਟੇ ਦਾ ਟਾਈਮ ਲਿਆ, ਉਹ ਅੱਧੇ ਘੰਟੇ ਬਾਅਦ ਉਹ ਦੱਸਣਗੇ।
ਕੋਈ
ਪੰਥਕ ਸਫਾ ਦੇ ਵਿੱਚ ਵਿਚਰਨ ਵਾਲੇ All India Sikh Student Federation ਦੇ ਪ੍ਰਧਾਨ, ਪੇਸ਼ੇ ਤੋਂ ਵਕੀਲ ਐਡਵੋਕੇਟ ਪਰਮਿੰਦਰ ਸਿੰਘ ਢਿੰਗਰਾ, ਕਿਉਂਕਿ ਪੰਥਕ ਜਿਹੜਾ ਬੰਦਾ ਹੁੰਦਾ ਨਾ, ਉਹ ਗੁਰੂ ਨੂੰ ਸਮਰਪਿਤ ਹੁੰਦਾ। ਉਹਦਾ ਕਤਲ ਇਸ ਤਰ੍ਹਾਂ ਕਰ ਦੇਣਾ ਬਹੁਤ ਹੀ ਮੰਦਭਾਗੀ ਘਟਨਾ ਹੈ। ਹੱਲੇ ਤੱਕ ਇੱਥੇ ਪੁਲਿਸ ਦਾ ਕੋਈ ਉੱਚ ਅਧਿਕਾਰੀ ਨਹੀਂ ਪਹੁੰਚਿਆ ਹੱਲੇ ਤੱਕ, ਨਾ ਹਲਕੇ ਦਾ ਐਮਐਲਏ ਕੋਈ ਨਹੀਂ ਆਇਆ। ਸਾਡੀ ਇਹੀ ਮੰਗ ਹੈ, ਕਿਉਂਕਿ ਪੁਲਿਸ ਵੀ ਕਟਹਿਰੇ ਦੇ ਵਿੱਚ ਹੈਗੀ ਹੈ, ਨਾ ਉਹਨੂੰ ਕੋਈ ਟ੍ਰੀਟਮੈਂਟ ਦਿੱਤਾ ਗਿਆ, ਨਾ ਇਹ ਘਰ ਨੂੰ ਸੀਲ ਕੀਤਾ ਗਿਆ ਹਲੇ ਤੱਕ। ਠੀਕ ਹੈ ਜੀ, ਕੋਈ ਆ ਰਿਹਾ, ਕੋਈ ਜਾ ਰਿਹਾ, ਜਦ ਕਿ ਕੀ ਬਣਦਾ, ਕਾਨੂੰਨ ਦੀ ਪਰਿਭਾਸ਼ਾ ਇਹ ਕਹਿੰਦੀ ਹੈ ਕਿ ਡੈੱਡ ਬੋਡੀ ਨੂੰ ਹਸਪੀਟਲ ਲਿਜਾਇਆ ਜਾਂਦਾ ਹੈ, ਉਸ ਤੋਂ ਬਾਅਦ ਘਰ ਨੂੰ ਸੀਲ ਕੀਤਾ ਜਾਂਦਾ। ਸੀਲ ਕਰਨ ਤੋਂ ਬਾਅਦ ਉਹਨਾਂ ਦੀ ਫੋਰੈਂਸਿਕ ਟੀਮ ਆਂਦੀ ਹੈ, ਡੌਗ ਸਕੁਐਡ ਦੀ ਟੀਮ ਆਂਦੀ ਹੈ, ਸਾਰੀ ਟੀਮ ਆ ਕੇ ਘਰ ਦੀ ਪੂਰੀ ਤਲਾਸ਼ੀ ਲੈਂਦੀ ਹੈ, ਪੂਰਾ ਉਹ ਵੈਰੀਫਾਈ ਕਰਕੇ ਫਿਰ ਕੋਈ ਕਿਸੇ ਤਹਿ ਤੱਕ ਪਹੁੰਚਦੀ ਹੈ। ਪਰ ਇੱਥੇ ਉਹੋ ਜਿਹਾ ਕੁਝ ਨਹੀਂ ਕੀਤਾ ਗਿਆ। ਸਾਡੀ ਇਹੀ ਮੰਗ ਹੈ, ਜਿਨ੍ਹਾਂ ਨੇ ਇਹ ਕਤਲ ਕੀਤਾ ਵੇ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਵੇ। ਜਿਹੜੇ ਇਹਨਾਂ ਵਿੱਚ ਦੋਸ਼ੀ ਹੈ, ਜਿਨ੍ਹਾਂ ਨੇ ਕਾਰ ਢਿੱਲ ਵਰਤੀ ਹੈ, ਉਹਨੂੰ ਡੈਡ ਪਹੁੰਚਾ ਹਸਪੀਟਲ ਪਹੁੰਚਾਉਣ ਤੋਂ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਬਣਨੀ ਚਾਹੀਦੀ ਹੈ।
ਖਦਸ਼ਾ ਹੈ ਕੋਈ ਤੁਹਾਨੂੰ?
ਖਦਸ਼ਾ ਤਾਂ ਬਹੁਤ ਵੱਡਾ ਹੈਗਾ, ਜਦ ਤੱਕ ਅਸੀਂ ਕੋਈ ਤਹਿ ਤੱਕ ਨਹੀਂ ਪਹੁੰਚਦੇ, ਕੁਝ ਨਹੀਂ ਦੱਸ ਸਕਦੇ ਜੀ ਅਸੀਂ, ਕਿਉਂਕਿ ਪੁਲਿਸ ਇਹ ਕੋਈ ਦੱਸ ਨਹੀਂ ਰਹੀ। ਪੁਲਿਸ ਨੂੰ ਹੋਰ ਨਵੀਆਂ ਨਵੀਆਂ ਕਹਾਣੀਆਂ ਬਣਾ ਰਹੀ ਹੈ। ਇਹਨੂੰ ਪੁਲਿਸ ਦੱਸੇਗੀ ਨਾ ਕੀ ਕਹਾਣੀ ਹੈਗੀ ਹੈ। ਸੀਸੀਟੀਵੀ ਲੈ ਕੇ ਕੋਈ ਫੋਟੋਜ਼ ਨਹੀਂ ਕਢਾਈ ਹਲੇ ਤੱਕ ਇਹਨਾਂ ਨੇ। ਸਾਹਮਣੇ ਵਾਲਾ ਘਰ ਹੈ, ਸਾਹਮਣੇ ਜਾ ਰਹੇ ਨੇ, ਕਿਸੇ ਨੇ ਆਵਾਜ਼ ਮਾਰੀ, ਕਿੱਦਾਂ ਗਏ, ਕੀ ਹੈ, ਇਹ ਤਾਂ ਪੁਲਿਸ ਦੱਸੇ ਨਾ ਸਾਨੂੰ।
ਇਹ ਸਾਡੇ ਕੋਲ ਖਬਰ ਆਈ ਸੀ ਕੰਟਰੋਲ ਰੂਮ ਤੋਂ ਕਿ ਕਿਸੇ ਘਰ ਦੇ ਵਿੱਚ ਗੋਲੀ ਚੱਲ ਗਈ ਹੈ ਰਾਜਨਗਰ ਦੇ ਵਿੱਚ। ਅਸੀਂ ਉੱਥੇ ਮੌਕੇ ਤੇ ਆਏ ਆ। ਜਿਹੜਾ ਬੰਦਾ ਮੌਕੇ ਤੇ ਇਹ ਮਰ ਚੁੱਕਾ ਸੀਗਾ, ਉਹਦੇ ਗੋਲੀ ਲੱਗੀ ਹੋਈ ਆ ਤੇ ਉਹਨੂੰ ਹੁਣ ਇਸ ਵੇਲੇ ਜਿਹੜੀ ਅਗਲੀ ਤਫਤੀਸ਼ ਉਹ ਜਾਰੀ ਕਰ ਰਹੇ ਆ।
ਸਰ, ਕੀ ਨਾਮ ਹੈਗਾ?
ਇਹਦਾ ਪਰਮਿੰਦਰ ਸਿੰਘ ਢਿੰਗਰਾ ਨਾਮ।
ਸਰ, ਕੀ ਐਡਵੋਕੇਟ ਹੈ?
ਐਡਵੋਕੇਟ।
ਸਰ, ਕਾਰਨ ਕੀ ਹੈ ਗੋਲੀ ਮਾਰਨ ਦਾ?
ਇੱਕ ਫਾਇਰ ਹੋਇਆ, ਜਿਹੜੀ ਸਪੋਰਟਸ ਦੀ 2 mm ਦੀ ਬੰਦੂਕ ਹੁੰਦੀ, ਉਹਦੇ ਵਿੱਚੋਂ ਇਹਦੇ ਪੱਟ ਦੇ ਉੱਤੇ ਗੋਲੀ ਲੱਗੀ।
ਸਰ, ਮਾਰਨ ਦਾ ਕਾਰਨ ਕੀ ਸੀ?
ਇਹਦੇ ਲਈ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ, ਇਹਦੇ ਲਈ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਨਾ ਕਿਹਦੀਆਂ ਸੱਟਾਂ ਹੋਰ ਕਿੱਥੇ ਕਿੱਥੇ ਲੱਗੀਆਂ।
ਤੇ ਸਰ, ਇੱਕ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੀ,
ਉਹ ਮੈਂ ਤੇ ਇਨਵੈਸਟੀਗੇਸ਼ਨ ਦੱਸ ਨਹੀਂ ਸਕਦਾ ਕਿ ਕੀ ਹੋਇਆ ਪੋਸਟਮਾਰਟਮ 'ਚ।
ਤੇ ਜਿਹੜੇ ਫੈਮਿਲੀ ਦੇ ਤਿੰਨੋਂ ਮੈਂਬਰ ਤੁਸੀਂ ਅਰੈਸਟ ਕਰ ਲਏ ਨੇ?
ਪਰਮਿੰਦਰ ਸਰ,
ਹਾਂਜੀ, ਕਰ ਲਏ ਜੀ, ਕਰ ਲਏ।
ਸਰ, ਕਿੰਨੇ ਜਣੇ
ਪ੍ਰਾਇਮਰੀ, ਉਹ ਯਾਰ ਗੱਲ ਤਾਂ ਕਰ ਲੈਣ ਦੋ। ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੀ ਸਾਹਮਣੇ ਆਇਆ ਕਿ ਗੋਲੀ ਲੱਗਣ ਨਾਲ ਮੌਤ ਹੋਈ ਜਾਂ ਪੌੜੀਆਂ ਤੋਂ ਡਿੱਗ ਕੇ ਮੌਤ ਹੋਈ ਹੈ?
ਕਿਉਂਕਿ ਜਦੋਂ ਗੋਲੀ ਲੱਗੀ ਆ, ਗੋਲੀ ਲੱਗਣ ਤੋਂ ਬਾਅਦ 'ਚ ਪੌੜੀਆਂ ਤੋਂ ਥੱਲੇ ਡਿੱਗੇ ਆ, ਹੋ ਸਕਦਾ ਸਿਰ ਦੇ ਅੰਦਰੂਨੀ ਸੱਟਾਂ ਵੀ ਲੱਗੀਆਂ ਹੋਣ, ਉਹ ਸਾਰਾ ਕੁਝ ਆ, ਜੋ ਵੀ ਪਸਲੀਆਂ 'ਚ ਵੀ ਸੱਟ ਲੱਗ ਸਕਦੀ ਆ, ਉਹ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਜਾਂ ਪੋਸਟਮਾਰਟਮ 'ਚ ਪਤਾ ਲੱਗੂਗਾ।
ਸਰ, ਉਹਨਾਂ ਦਾ ਕਹਿਣਾ ਇਹ ਆਫਿਸ 'ਚ ਬੈਠੇ ਸੀ, ਇਹਨਾਂ ਨੂੰ ਆਵਾਜ਼ ਮਾਰੀ ਗਈ, ਬੁਲਾਇਆ ਗਿਆ।
ਦੇਖੋ, ਉਹ ਤੇ ਸਾਰਾ ਕੁਝ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ। ਹੁਣ ਕੈਮਰੇ, ਵੀਡੀਓ ਫੁਟੇਜ ਵਗੈਰਾ ਲਵਾਂਗੇ।
ਸਰ, ਜਿਹੜੇ ਬੰਦੇ ਫੜੇ ਉਹਨਾਂ ਦੇ ਨਾਮ ਕੀ ਹੈ?
ਇਹਨਾਂ ਦੇ ਵਿੱਚ ਪਰਮਿੰਦਰ ਕੌਰ ਹੈ, ਜਿਹੜੀ ਲੇਡੀ ਇੱਥੇ ਰਹਿੰਦੀ, ਤੇ ਉਹਦਾ ਹਸਬੈਂਡ ਤੇ ਉਹਦਾ ਬੇਟਾ।
ਮਾਰਨ ਦਾ ਕਾਰਨ ਪਤਾ ਲੱਗਿਆ ਕਿਉਂ ਮਾਰੀ
ਕੀ ਨਾਮ ਉਹਨਾਂ ਦੇ, ਪਤਾ ਕੁਛ?
ਨਾਮ ਮੈਂ ਇੱਕ ਦੱਸ ਦੂੰਗਾ ਤੁਹਾਨੂੰ।
ਗਈ ਹੈ? ਮਾਰਨ
ਇਹ ਸਾਰੇ ਪਰਿਵਾਰਕ ਮੈਂਬਰ ਸੀ। ਤਿੰਨ।
ਸਰ, ਮਾਰਨ ਦਾ ਕਾਰਨ ਕੀ ਸੀ, ਕਿਉਂ?
ਇਹ ਹਲੇ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਜੀ ਆਪਾਂ ਨੂੰ,
ਪੁਰਾਣੀ ਰੰਜਿਸ਼ ਵੀ ਕੋਈ ਨਜ਼ਰ ਆਈ?
ਸਰ, ਇੱਕ ਲਾਸ਼।
ਹਲੇ ਇਦਾਂ ਦਾ ਕੁਝ ਨਹੀਂ ਸਾਹਮਣੇ ਆਇਆ।